ਸਤਿ ਸ਼੍ਰੀ ਅਕਾਲ ਜੀ, KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਰਣਜੀਤ ਸਿੰਘ ਜੀ ਜੀਤੀ, ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ, ਰਣਜੀਤ ਸਿੰਘ ਜੀਤੀ ਜੀ ਨੇ ਕੀਤਾ ਅੱਜ ਮੋਹਾਲੀ ਜ਼ਿਲ੍ਹੇ ਦੇ ਇੱਕ ਖਿਦਰਾਬਾਦ ਦੇ ਲਾਗੇ ਪਿੰਡ ਬਰਸਾਲਪੁਰ ਟੱਪਰੀਆਂ ਦਾ ਦੌਰਾ, ਜੋ ਕਿ ਇੱਥੇ ਇੱਕ ਸਕੂਲ ਬਣਿਆ ਹੋਇਆ ਸੀ। 2 ਸਾਲ ਤੋਂ ਉਹ ਸਕੂਲ ਬੰਦ ਹੈ, ਜਿਹਦੇ 2 ਸਾਲ ਤੋਂ ਨਾ ਕੋਈ ਟੀਚਰ ਹੈ। ਇਹ ਸਕੂਲ ਦੇ ਵਿੱਚ 2 ਸਾਲ ਤੋਂ ਤਾਲਾ ਲੱਗਿਆ ਹੋਇਆ ਹੈ। ਸੋ ਰਣਜੀਤ ਸਿੰਘ ਜੀਤੀ ਜੀ ਨੇ ਦੌਰਾ ਕੀਤਾ ਹੈ ਤੇ ਆਓ ਗੱਲਬਾਤ ਕਰਦੇ ਹਾਂ ਰਣਜੀਤ ਸਿੰਘ ਜੀਤੀ ਜੀ ਨਾਲ, ਕੀ ਕਹਿਣਾ ਉਹਨਾਂ ਦਾ, ਤੇ ਗੱਲਬਾਤ ਕਰਦੇ ਹਾਂ ਇੱਥੇ ਪਿੰਡ ਵਾਸੀਆਂ ਦੇ ਨਾਲ।
ਬਾਪੂ ਜੀ, ਕਿਹੜਾ ਪਿੰਡ ਹੈ ਜੀ ਤੁਹਾਡਾ?
ਪਿੰਡ ਬਰਸਾਲਪੁਰ ਟੱਪਰੀਆਂ ਜੀ।
ਸੋ ਤੁਹਾਡੇ ਪਿੰਡ ਦਾ ਇੱਕ ਸਰਕਾਰੀ ਸਕੂਲ ਹੈ ਜੀ?
ਸਰਕਾਰੀ ਸਕੂਲ ਹੈ, ਬੰਦ ਹੋ ਗਿਆ ਜੀ।
ਕਿੰਨੇ ਕੁ ਚਿਰ ਤੋਂ ਬੰਦ ਹੈ ਜੀ ਇਹ?
2 ਸਾਲ ਤੇ ਬੰਦ ਹੈ ਜੀ।
ਕੋਈ ਸਰਕਾਰ ਨੇ ਧਿਆਨ ਨਹੀਂ ਦਿਆ ਜੀ ਤੇ?
ਕੋਈ ਖਿਆਲ ਨਹੀਂ ਕਰਿਆ, ਹਾਂ ਜੀ।
ਜਿਵੇਂ ਹੁਣ ਸਰਕਾਰ ਨੇ ਇੱਕ ਮੁਹਿੰਮ ਚਲਾਈ ਹੈ ਜੀ, ਪਿੰਡਾਂ ਪਿੰਡਾਂ 'ਚ ਜਾ ਕੇ ਸਕੂਲ ਦੀ ਸਿੱਖਿਆ, ਯਾਨੀ ਕਿ ਸਕੂਲ ਬਣਾ ਰਹੇ ਨੇ ਜੀ।
ਹਾਂਜੀ।
ਵੀ ਜਿਹੜੇ ਪੁਰਾਣੇ ਸਕੂਲ ਨੇ ਉਹਨਾਂ ਨੂੰ ਹੋਰ ਉੱਚਾ ਚੱਕ ਰਹੇ ਨੇ, ਤੁਹਾਡੇ ਪਿੰਡ ਵੱਲ ਕੋਈ ਧਿਆਨ ਨਹੀਂ ਦਿਆ ਜੀ?
ਇੱਥੇ ਆਇਆ ਹੀ ਨਹੀਂ ਕੋਈ।
ਕੋਈ ਨਹੀਂ ਆਇਆ।
ਕੋਈ ਨਹੀਂ ਆਇਆ 2 ਸਾਲ ਵਿੱਚ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ ਜੀ?
ਮੈਂ ਕਹਿਣਾ ਕਿ ਭਈ ਸਾਡਾ ਸਕੂਲ ਚਾਲੂ ਕਰੋ।
ਤੁਹਾਡੇ ਸਕੂਲ ਦੇ ਬੱਚੇ ਕਿਹੜੇ ਸਕੂਲ ਨਾਲ ਦੇ ਪਿੰਡ ਜਾਂਦੇ, ਕਿੱਥੇ ਜਾਂਦੇ?
ਨਾਲ ਦੇ ਪਿੰਡਾਂ ਦੇ, ਖਿਦਰਾਬਾਦ ਚਲੇ ਜਾਂਦੇ, ਥਾਣਾ ਜਾਂਦੇ ਤੇ ਪਹਿਲਾਂ, ਹੁਣ ਖਿਦਰਾਬਾਦ ਜਾਂਦੇ।
ਅੱਛਾ ਜੀ।
ਤੇ ਹੁਣ ਹੋਰ ਕਿਆ ਕਰਨਾ, ਉਰੇ ਤੇ ਸਕੂਲ ਜਾਂ ਬੰਦ ਹੋ ਗਿਆ, ਹੁਣ ਪੜ੍ਹਾਉਣੇ ਤਾਂ ਹੀ ਨਿਆਣੇ।
ਠੀਕ ਹੈ ਜੀ। ਸੋ ਕਿਆ ਕਹਿਣਾ ਚਾਹੋਗੇ ਸਰਕਾਰ ਨੂੰ ਜੀ?
ਮੈਂ ਹੋਰ ਕਿਆ ਕਹਿਣਾ, ਸਾਡੇ ਪਿੰਡ ਦੇ ਬਰਸਾਲਪੁਰ ਟੱਪਰੀਆਂ ਨੂੰ ਧਿਆਨ ਦਿਓ ਬਾਈ, ਸਕੂਲ ਨੂੰ ਚਾਲੂ ਕਰੇ।
ਠੀਕ ਹੈ ਜੀ। ਹਾਂਜੀ।
ਅੱਜ ਮੈਂ ਇੱਥੇ ਮੋਹਾਲੀ ਜ਼ਿਲ੍ਹੇ ਦੇ, ਜਿਹੜਾ ਕਿ ਬਹੁਤ ਚੰਡੀਗੜ੍ਹ ਦੇ ਨਾਲ ਲੱਗਦਾ ਜ਼ਿਲ੍ਹਾ ਹੈ, ਜਿਹਨੂੰ ਕਿ ਅਗਾਂਹਵਧੂ ਜ਼ਿਲ੍ਹਾ ਮੰਨਦੇ ਅਸੀਂ, ਮੋਹਾਲੀ ਜ਼ਿਲ੍ਹੇ ਦੇ ਖਰੜ ਹਲਕੇ ਦੇ ਪਿੰਡ ਬਰਸਾਲਪੁਰ ਦੇ ਸਕੂਲ 'ਚ ਆਇਆ ਹੋਇਆ, ਜਿਹੜੀ ਕਿ ਇੱਕ ਸਰਕਾਰ ਇੱਕ ਨਵਾਂ ਭਰਮ ਫੈਲਾਇਆ ਜਾ ਰਿਹਾ, ਸਿੱਖਿਆ ਕ੍ਰਾਂਤੀ। ਕਹਿੰਦੇ ਅਸੀਂ ਬਹੁਤ ਵੱਡੀ ਕ੍ਰਾਂਤੀ ਲੈ ਕੇ ਆਏ, ਇੱਕ ਸਿੱਖਿਆ ਕ੍ਰਾਂਤੀ ਲੈ ਕੇ ਆਏ, ਜਿਹਦੇ ਵਿੱਚ ਕਰੋੜਾਂ ਰੁਪਏ ਦੀ ਐਡ ਸਰਕਾਰ ਦੇ ਰਹੀ ਹੈ। ਪਰ ਬੜੀ ਸ਼ਰਮ ਨਾਲ ਕਹਿਣਾ ਪੈ ਰਿਹਾ, ਬਰਸਾਲਪੁਰ ਦਾ ਇਹ ਸਕੂਲ ਹੈ, ਜਿੱਥੋਂ ਦਾ ਕਿ ਸਾਡਾ ਛੋਟਾ ਵੀਰ ਸਰਪੰਚ ਜਸਪ੍ਰੀਤ ਸਿੱਖਿਆ ਕੋਆਰਡੀਨੇਟਰ ਲਾਇਆ ਹੋਇਆ ਸਰਕਾਰ ਨੇ। ਉਹਦੇ ਸਕੂਲ ਦਾ ਇਹ ਹਾਲ ਹੈ ਵੀ ਤੁਸੀਂ ਦੇਖ ਸਕਦੇ ਹੈ, ਗੋਡੇ ਗੋਡੇ ਘਾਹ ਚੜ੍ਹੀ ਹੋਈ ਹੈ। ਸਕੂਲ ਜਿਸ ਦਿਨ ਦੀ ਸਰਕਾਰ ਆਈ ਹੈ, ਉਸ ਦਿਨ ਦਾ ਸਕੂਲ ਇਹ ਬੰਦ ਪਿਆ ਹੈ। ਪਿੰਡ ਦੇ ਜਵਾਕ ਹੋਰ ਹੋਰ ਪਿੰਡਾਂ 'ਚ ਪੜ੍ਹਨ ਜਾਂਦੇ ਹੈ। ਨਾਲ ਪਿੰਡ ਹੈ ਸੈਣੀ ਮਾਜਰਾ, ਉੱਥੇ ਵੀ ਸਕੂਲ ਐਵੇਂ ਹੀ ਬੰਦ ਪਿਆ ਹੈ, ਟੀਚਰ ਉੱਥੇ ਵੀ ਕੋਈ ਹੈ ਨਹੀਂ। ਉਹ ਪਿੰਡ ਦੇ ਜਵਾਕ ਸੈਣੀ ਮਾਜਰੇ ਦੇ ਨਾਲ ਲਵਾਨਗੜ੍ਹ ਪੜ੍ਹਨ ਜਾ ਰਹੇ ਹੈ। ਜੇ ਸਰਕਾਰ ਜਿੰਨਾ ਪੈਸਾ ਐਡ 'ਤੇ ਖਰਚ ਰਹੀ ਹੈ, ਉਹਦਾ ਛੋਟਾ ਜਿਹਾ ਹਿੱਸਾ, ਇੱਕ ਛੋਟਾ ਹਿੱਸਾ ਇਸ ਸਕੂਲ ਦੇ ਭਲੇ ਵਾਸਤੇ ਖਰਚ ਦੇਵੇ, ਇਹਨਾਂ ਸਕੂਲਾਂ 'ਚ ਟੀਚਰ ਭੇਜ ਦੇਵੇ, ਤਾਂ ਜਵਾਕਾਂ ਨੂੰ ਦੂਰ ਦੁਰਾਡੇ ਪੜ੍ਹਨ ਨਾ ਜਾਣਾ ਪਵੇ। ਪਰ ਸਰਕਾਰ ਕਰਨਾ ਕੱਖ ਨਹੀਂ, ਵਡਿਆਈ ਮੁਫਤ ਦੀ, ਬੜੇ ਬੜੇ ਬੋਰਡ ਫਲੈਕਸ ਲਾਈ ਜਾਂਦੇ, ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ। ਪਹਿਲਾਂ ਲਾਤਾ ਜੀ, ਟੋਇਲਟਾਂ ਦੇ ਉਦਘਾਟਨ ਕਰਨ ਲੱਗ ਗਏ। ਹੁਣ ਸਰਕਾਰ ਨੇ ਮੇਰੇ ਖਿਆਲ ਉਹ ਤੋਂ ਯੂ ਟਰਨ ਲੈ ਲਿਆ ਵੀ ਪਖਾਨਿਆਂ ਦੇ ਉਦਘਾਟਨ ਨਹੀਂ ਕਰਨੇ। ਬੜੀ ਸ਼ਰਮ ਦੀ ਗੱਲ ਹੈ ਸਰਕਾਰ ਵਾਸਤੇ ਵੀ ਜਿਹੜਾ ਤੁਸੀਂ ਆਪਣਾ ਕੋਆਰਡੀਨੇਟਰ ਲਾਇਆ ਹੋਇਆ, ਸਿੱਖਿਆ ਕੋਆਰਡੀਨੇਟਰ, ਉਹਦਾ ਸਕੂਲ ਨਹੀਂ ਚੱਲਦਾ। ਨਾਲ ਗਵਾਂਢ ਦਾ ਸਕੂਲ ਹੈ ਸੈਣੀ ਮਾਜਰਾ, ਉੱਥੇ ਦੇ ਜਵਾਕ ਨਹੀਂ ਪੜ੍ਹ, ਅਲੱਗ ਪਿੰਡਾਂ 'ਚ ਪੜ੍ਹਨ ਜਾ ਰਹੇ। ਮੁੱਦੋਂ ਭਾਗ ਸਿੰਘ ਹੈ, ਉੱਥੇ ਕੋਈ ਟੀਚਰ ਨਹੀਂ, ਸਕੂਲ ਬੰਦ ਪਏ ਹੈ।
ਮੈਂ ਬੇਨਤੀ ਕਰਨੀ ਚਾਹੁੰਦਾ ਸਾਡੇ ਮਾਣਯੋਗ MLA, ਸਾਬਕਾ ਮੰਤਰੀ ਗਗਨ ਅਨਮੋਲ ਜੀ ਰਾਹੀਂ ਭਗਵੰਤ ਮਾਨ ਜੀ ਨੂੰ ਕਿ ਜਿਹੜੇ ਕਿ ਸਾਡੇ MLA ਸਰਕਾਰ ਦੇ, CM ਸਾਹਿਬ ਦੇ ਬਹੁਤ ਨੇੜੇ ਹੈ। ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਕਿਰਪਾ ਕਰਕੇ ਐਡ ਕਰਨ ਦੀ ਬਜਾਏ ਇਹਨਾਂ ਸਕੂਲਾਂ ਦਾ ਕੋਈ ਭਲਾ ਕਰੋ, ਇੱਥੇ ਟੀਚਰ ਭੇਜੋ ਤਾਂ ਕਿ ਜਵਾਕ ਸਾਡੇ ਪੜ੍ਹ ਸਕਣ, ਨਾ ਕਿ ਫੋਕੀ ਸਿੱਖਿਆ ਕ੍ਰਾਂਤੀ, ਫੋਕੀ ਵਾਹ ਵਾਹ ਖੱਟਣ ਦੇ ਮਾਰੇ ਇਹ ਕੰਮ ਜਿਹੜਾ ਇਹ ਐਡ ਚਲਾ ਰਹੇ, ਉਹਨੂੰ ਕਿਰਪਾ ਕਰਕੇ ਬੰਦ ਕਰੋ। ਉਹ ਪੈਸਾ ਕਰੋੜਾਂ ਰੁਪਈਆ ਸਕੂਲਾਂ ਦੀ ਬਿਹਤਰੀ ਲਈ ਖਰਚੋ।
ਹਾਂਜੀ ਪ੍ਰਧਾਨ ਜੀ, ਤੁਸੀਂ ਅੱਜ ਬਰਸਾਲਪੁਰ ਟੱਪਰੀਆਂ ਦਾ ਨੇੜੇ ਖਿਦਰਾਬਾਦ ਦੇ ਪਿੰਡ ਹੈ, ਇੱਥੇ ਦਾ ਦੌਰਾ ਕੀਤਾ ਜੀ। ਇੱਥੇ ਜੋ ਸਕੂਲ ਜਿੰਦਾ ਲੱਗਿਆ ਵਾ ਜੀ, ਜਿਵੇਂ ਕਿ ਘਾਹ ਇੰਨਾ ਇੰਨਾ ਉੱਗਿਆ ਵਾ। ਇੱਕ ਤੁਸੀਂ ਗੱਲ ਕਰ ਰਹੇ ਸੀ ਨਾਲ ਦਾ ਪਿੰਡ ਸੈਣੀ ਮਾਜਰਾ, ਵੀ ਉਹ ਸਕੂਲ ਦੇ ਵਿੱਚ ਵੀ ਕੋਈ ਟੀਚਰ ਨਹੀਂ ਹੈਗਾ। ਹੁਣ ਤੁਸੀਂ ਇਹ ਇੰਨਾ ਉਪਰਾਲਾ ਕੀਤਾ ਜੀ, ਕਿਆ ਇਹ ਸਕੂਲ ਨੂੰ ਖੁਲ੍ਹਾਉਣ ਦੇ ਲਈ ਤੁਸੀਂ ਹੁਣ ਕੀ ਕੁਛ ਕਹਿਣਾ ਕਹੋਗੇ ਜੀ?
ਮੈਂ ਕਾਂਗਰਸ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ, ਇੱਕ ਵਿਰੋਧੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਂ ਸਰਕਾਰ ਨੂੰ ਅਪੀਲ ਕਰਦਾ। ਮੈਂ ਅਪੀਲ ਆਪਣੇ ਛੋਟੇ ਵੀਰ ਰਾਹੀਂ ਕਰਦਾ, ਜਿਹੜਾ ਮੇਰਾ ਛੋਟਾ ਵੀਰ ਮੇਰਾ ਬਹੁਤ ਅਜ਼ੀਜ਼ ਹੈ, ਜਿਹੜੇ ਕਿ ਸਿੱਖਿਆ ਕੋਆਰਡੀਨੇਟਰ ਲੱਗੇ ਹੈ, ਕਿ ਪਹਿਲਾਂ ਕਿਰਪਾ ਕਰਕੇ ਉਹ ਆਪਣਾ ਸਕੂਲ ਚੱਲਦਾ ਕਰਾਉਣ, ਉਹ ਤੋਂ ਬਾਅਦ ਕਿਸੇ ਹੋਰ ਸਕੂਲਾਂ ਦੇ ਉਦਘਾਟਨਾਂ 'ਤੇ ਜਾਣ। ਪਹਿਲਾਂ ਉਹਨਾਂ ਨੂੰ ਆਪਣਾ ਸਕੂਲ ਜ਼ਰੂਰ ਇੱਥੇ ਟੀਚਰ ਮੁਹੱਈਆ ਕਰਾਉਣੇ ਚਾਹੀਦੇ ਅਤੇ ਇਹ ਖੁੱਲ੍ਹਾਉਣਾ ਚਾਹੀਦਾ। ਨਾਲ ਜਸਟ ਨਾਲ ਉਹਦੇ ਸੈਣੀ ਮਾਜਰਾ ਏ, ਸੈਣੀ ਮਾਜਰੇ ਦੇ ਵੀ ਬੱਚੇ ਹੋਰ ਪਿੰਡਾਂ 'ਚ ਪੜ੍ਹਨ ਜਾਂਦੇ। ਮੁੱਦੋ ਭਾਗ ਸਿੰਘ ਜਿਹੜਾ ਮੈਂ ਨਾਂ ਲਿੱਤਾ, ਉੱਥੇ ਦੇ ਬੱਚੇ ਵੀ ਅਲੱਗ ਸਕੂਲਾਂ 'ਚ ਹੋਰ ਪਿੰਡਾਂ 'ਚ ਪੜ੍ਹਨ ਜਾ ਰਹੇ। ਜਿਹੜੇ ਬੰਦ ਪਏ ਸਕੂਲ ਹੈ, ਸਰਕਾਰ ਨੂੰ ਪਹਿਲਾਂ ਆਪਣੀ ਸਿੱਖਿਆ ਦੇ ਨਾਂ 'ਤੇ, ਜਿਹੜਾ ਸਿੱਖਿਆ ਕ੍ਰਾਂਤੀ ਦੇ ਨਾਂ 'ਤੇ ਇੱਕ ਵਾਹਾ ਵਾਹੀ ਖੱਟ ਰਹੀ ਹੈ, ਉਹ ਪੈਸਾ ਉੱਥੇ ਖਰਚਣ ਦੀ ਬਜਾਏ, ਐਡਵਰਟਾਈਜ਼ਮੈਂਟ 'ਤੇ ਖਰਚਣ ਦੀ ਬਜਾਏ ਸਕੂਲਾਂ ਦੇ ਭਲੇ ਲਈ ਇਹ ਪੈਸਾ ਖਰਚਿਆ ਜਾਣਾ ਚਾਹੀਦਾ। ਸਰਕਾਰ ਨੂੰ ਅਪੀਲ ਕਰਦਾ, ਨਹੀਂ ਸਰਕਾਰ ਕਰੂਗੀ ਤੇ ਇਹਦੇ 'ਤੇ ਅਸੀਂ ਕੋਈ ਨਾ ਕੋਈ ਐਜੀਟੇਸ਼ਨ ਕਰਾਂਗੇ, ਪਰ ਇਹ ਸਰਕਾਰ ਜਿਹੜੀ ਫੋਕੀ ਵਾਹ ਵਾਹੀ, ਇਹ ਅਸੀਂ ਇਹਨੂੰ ਖੱਟਣ ਨਹੀਂ ਦੇਵਾਂਗੇ। ਮੈਂ ਸਾਡੇ MLA ਅਨਮੋਲ ਗਗਨ ਮਾਨ ਜੀ ਨੂੰ ਬੇਨਤੀ ਕਰਦਾ ਕਿ ਉਹ ਜਿਹੜਾ ਸਕੂਲ ਵਧੀਆ ਚੱਲਦੇ ਆ, ਚੰਗੇ ਸਕੂਲ ਕੁਛ ਹੈਗੇ ਸਾਡੇ, ਪਿਛਲੀ ਸਰਕਾਰ ਦੇ ਟਾਈਮ ਦੇ ਚੱਲਦੇ, ਇਹ ਸਰਕਾਰ ਨੇ ਤਾਂ ਪੂਣੀ ਵੀ ਨਹੀਂ ਕੱਤੀ। ਉਹਨਾਂ ਸਕੂਲਾਂ 'ਚ ਟੈਂਟ ਲਵਾ ਕੇ ਉਦਘਾਟਨ ਕਰਨ ਦੀ ਬਜਾਏ ਜਿਹੜੇ ਸਕੂਲ ਚੱਲ ਨਹੀਂ ਰਹੇ, ਜਿੱਥੇ ਟੀਚਰ ਨਹੀਂ ਹੈਗੇ, ਕਿਰਪਾ ਕਰਕੇ ਉਹਨਾਂ ਦਾ ਦੌਰਾ ਕਰਨ, ਉਹਨਾਂ 'ਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰਨ, ਨਾ ਕਿ ਚੰਗੇ ਭਲੇ ਚੱਲਦੇ ਸਕੂਲਾਂ 'ਚ ਮਾਸਟਰਾਂ ਨੂੰ ਕੰਮ ਲਾ ਦੇਣਾ। ਦਾਖਲਿਆਂ ਦਾ ਟਾਈਮ ਹੈ, ਮਾਸਟਰ ਵਿਚਾਰੇ ਕੋਈ ਪੱਥਰ ਨੂੰ ਛੁਪਾਉਂਦਾ ਫਿਰਦਾ, ਕੋਈ ਬਰਫੀ ਲੈਣ ਜਾ ਰਿਹਾ KURALI 'ਤੇ, ਕੋਈ ਕਿੱਧਰ ਨੂੰ ਭੱਜਿਆ ਹੋਇਆ। ਇਸ ਕੰਮ ਕਰਾਉਣ ਦੀ ਬਜਾਏ ਜਿਹੜੇ ਜਿੱਥੇ ਨਹੀਂ ਮਾੜਾ ਹਾਲ ਹੈ ਸਕੂਲਾਂ ਦਾ, ਉੱਥੇ ਉਹਨਾਂ ਨੂੰ ਦੌਰਾ ਕਰਨਾ ਚਾਹੀਦਾ।
ਇੱਕ ਪ੍ਰਧਾਨ ਜੀ, ਇਹਨਾਂ ਬਾਰੇ ਹੋਰ ਦੇਖਿਆ ਜੀ ਆਪਾਂ ਨੇ, ਜਿਵੇਂ ਕਿ ਕੋਈ ਵੱਡਾ ਸਕੂਲ ਹੁੰਦਾ ਏ, ਉਹਦੇ ਵਿੱਚ ਤਾਂ ਇਹ ਕਹਿੰਦੇ ਹੋਰ ਪੈਸਾ ਲਗਾਓ, ਉਹ ਭਲੇ ਚੰਗੇ ਸਕੂਲ ਚੱਲਦੇ ਹੁੰਦੇ ਆ। ਹੁਣ ਜਿਵੇਂ ਅੱਜ ਆਪਾਂ ਤੁਸੀਂ ਦੱਸ ਰਹੇ ਹੋ ਇਹ ਸਕੂਲ ਛੋਟਾ ਸਕੂਲ ਇਹ, ਇਹਦੇ ਵੱਲ ਕੋਈ ਧਿਆਨ ਹੀ ਨਹੀਂ ਦਿੰਦਾ ਜੀ।
ਇਹ ਸਾਰੇ ਹੀ ਹੈ ਜੀ। ਮੇਰੇ ਖਿਆਲ ਪੈਸੇ ਵਾਲੀ ਤੁਸੀਂ, ਮੈਨੂੰ ਤਾਂ ਲੱਗਦਾ ਨਹੀਂ ਕੋਈ ਬਹੁਤ ਜ਼ਿਆਦਾ ਸਰਕਾਰ ਨੇ ਸਕੂਲਾਂ ਨੂੰ ਫੰਡ ਮੁਹੱਈਆ ਕਰਾਏ ਹੈ। ਸਿਰਫ ਤੇ ਸਿਰਫ ਐਡਵਰਟਾਈਜ਼ਮੈਂਟ ਲਈ, ਸਿਰਫ ਤੇ ਸਿਰਫ ਐਡਵਰਟਾਈਜ਼ਮੈਂਟ ਦੇ ਨਾਂ ਤੇ ਚੱਲਣ ਵਾਲੀ ਸਰਕਾਰ ਹੈ। ਸਿਰਫ ਤੇ ਸਿਰਫ ਐਡਵਰਟਾਈਜ਼ਮੈਂਟ ਕਰਨ ਲਈ ਪੈਸੇ ਖਰਚਦੇ, ਆਪਣੀ ਮਸ਼ਹੂਰੀ ਲਈ ਪੈਸੇ ਲਾਉਂਦੇ। ਅਦਰਵਾਈਜ਼ ਸਕੂਲਾਂ ਦੇ ਭਵਿੱਖ ਲਈ, ਸਕੂਲਾਂ ਦੀ ਬਿਹਤਰੀ ਲਈ, ਅਧਿਆਪਕਾਂ ਦੀ ਬਿਹਤਰੀ ਲਈ ਜਾਂ ਬੱਚਿਆਂ ਦੀ ਬਿਹਤਰੀ ਲਈ ਮੈਨੂੰ ਨਹੀਂ ਲੱਗਦਾ ਕੋਈ ਇਹਨਾਂ ਨੇ ਕਿਤੇ ਪੈਸਾ ਖਰਚਿਆ ਹੋਣਾ।